ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਹੌਲੇ ਭਾਅ 'ਚ ਦੋਵੇਂ ਗਾਵਾਂ ਤੁਹਾਨੂੰ ਦਿਖਾਵਾਂਗੇ। ਬਾਕੀ ਦੋਵੇਂ ਸੂਈਆਂ ਵਾ, ਆਪਣੀ ਇੱਥੇ ਆ ਕੇ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਹੀ ਖੜੋ ਜੀ। ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965751।
ਠੀਕ ਆ।
ਹਾਂਜੀ।
ਸ਼ਹਿਰ ਜਿਹੜਾ ਤੁਹਾਡਾ ਅਜਨਾਲਾ ਆ, ਹਨਾ?
ਅਜਨਾਲਾ ਭਾਜੀ, ਮੇਨ ਅਜਨਾਲਾ। ਜੇ ਕੋਈ ਫਤਿਹਗੜ੍ਹ ਥਾਣੀ ਆਉਣਾ, ਬਟਾਲੇ ਥਾਣੀ ਆਉਣਾ, ਫਤਿਹਗੜ੍ਹੋਂ ਸਿੱਧਾ ਅਜਨਾਲਾ।
ਠੀਕ ਆ।
ਜੇ ਕਿਸੇ ਨੇ ਅੰਮ੍ਰਿਤਸਰ ਆਉਣਾ ਵਾ, ਏਅਰਪੋਰਟ ਤੋਂ ਸਿੱਧਾ ਅਜਨਾਲਾ।
ਠੀਕ ਆ।
ਇਹ ਬੜਾ ਮੇਰਾ ਵੀਰ ਨਾ, ਕਈ ਜੰਡਿਆਲੇ ਚੱਲ ਜਾਂਦੇ, ਕੱਲ ਮੇਰੇ ਵੀਰ ਇੱਦਾਂ ਚੱਲ ਗਏ ਜੰਡਿਆਲੇ।
ਕਿਉਂਕਿ ਇੱਕ ਅੰਮ੍ਰਿਤਸਰ 'ਚ ਇੱਕ ਅਜਨਾਲਾ ਵਾ ਤੇ ਇੱਕ ਜੰਡਿਆਲਾ ਵਾ।
ਹਾਂਜੀ।
ਤੇ ਜੰਡਿਆਲਾ ਵੱਖਰਾ ਆ ਤੇ ਅਜਨਾਲਾ ਵੱਖਰਾ।
ਉਹ ਸ਼ੇਖ ਫਤਿਹ ਚੱਲ ਜਾਂਦਾ ਵਾ। ਇਹ ਮੰਨ ਲਓ ਏਅਰਪੋਰਟ ਤੇ ਮੇਨ ਆਉਣਾ, ਏਅਰਪੋਰਟ ਤੋਂ 12-13 ਕਿਲੋਮੀਟਰ ਅਜਨਾਲਾ ਸ਼ਹਿਰ।
ਉਹ ਸ਼ੇਖ ਫਤਿਹ ਦੇ ਲਾਗੇ ਆ। ਹਾਂਜੀ।
ਜੇ ਫਤਿਹਗੜ੍ਹ ਥਾਣੀ ਆਉਣਾ, ਇਹਦੀ 15-16 ਕਿਲੋਮੀਟਰ ਬਸ।
ਠੀਕ ਆ। ਤੇ ਅਜਨਾਲੇ ਦਾ ਤੇ ਜੰਡਿਆਲੇ ਦਾ ਘੰਟੇ ਦਾ ਫਰਕ ਆ ਆਪਸ 'ਚ, ਤੇ ਉਹ ਕੋਈ ਵੀਰ ਚੰਗੀ ਤਰ੍ਹਾਂ ਪੁੱਛ ਕੇ।
ਹਾਂ ਹਾਂ, ਮੇਨ ਆਪਣਾ ਪੰਪ ਦੇ ਲਾਗੇ ਆ, ਅਜਨਾਲੇ ਪੰਪ ਦੇ ਲਾਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਚਲੋ ਫਿਰ ਅੱਜ ਦੋ ਗਾਵਾਂ ਹੀ ਆ।
ਦੋ ਗਾਵਾਂ ਹੀ ਆ।
ਠੀਕ ਹੈ, ਤੇ ਆ ਜਿਹੜੀ ਪਹਿਲੇ ਨੰਬਰ ਤੇ ਜੀ ਗਾਂ ਜਿਹੜੀ ਆ?
ਇਹ ਇਹਦੇ ਕੋਲ ਦੁੱਧ ਹੈਗਾ ਇਹ 8 ਕਿਲੋ ਜੇ, 8.5 ਜੇ। ਦੁੱਧ ਕੋਈ 10 ਦੇ ਲੱਗ ਜਾਗੇ ਸੀ, ਪਰ ਮੇਰੇ ਕੋਲ ਘਟੀ ਜਾਣਗੇ।
ਅੱਛਾ। ਠੀਕ ਹੈ। ਠੀਕ ਹੈ।
ਹਾਂ।
ਤੇ ਤੋਰੋ ਫਿਰ ਇੱਕ ਵਾਰੀ ਇਹਨੂੰ।
ਹੋਰ ਇਹਦੀ ਆਪਣੇ ਕੋਲ ਨਾ ਵੀਡੀਓ ਸੱਜਣ ਜਿਹੜੇ ਬੰਦੇ ਨੇ ਲਿਆਂਦੀ ਜਿੱਦਣ, ਉਦੋਂ ਦੀ ਆਪਣੀ ਵੀਡੀਓ ਪਈ ਆਪਣੇ ਕੋਲ ਹੈਗੀ ਇਹਦੀ।
ਅੱਛਾ। ਠੀਕ ਆ।
ਹਾਂਜੀ।
ਦਿਖਾ ਦੇ ਇੱਕ ਵਾਰੀ।
ਆਹ ਜੀ ਵੀਰ ਜੀ ਇਹ ਗਾਂ, ਇਹ ਦੇਖੋ ਗਾਂ ਦੇ ਦੇਣ ਹੀ ਜਦੋਂ ਦੇਣ ਹੈਗੇ ਇਹਦੇ।
ਅੱਛਾ।
ਡਾਂਡੀ ਭਾਈ ਲਾ ਦੀ ਚੀਜ਼ ਦੀ ਵੇਲੋ।
ਹਾਂ, ਦੇਖ ਸਕਦੇ ਆਹੀ ਗਾਂ ਜੀ, ਸੇਮ ਟੂ ਸੇਮ।
ਰਾਜੀ ਵੇਲੋ ਕਿੱਡੀ ਜੇ,
ਪੂਰੀ ਰਾਜੀ ਵੀ ਆ ਤੇ ਥੱਲੇ ਵੀ ਆਪਾਂ ਦੇਖ ਸਕਦੇ ਹਾਂ ਚੰਗੀ ਆ।
ਹਾਂ,
ਥੱਲਿਆਂ ਪੂਰੀ ਖੁੱਲੀ ਤਿਆਰ ਹੋਈ ਆ ਪਰ
ਪਰ ਹੁਣ ਭਾਜੀ ਜਿਹਨੇ ਲਿਆਂਦੀ ਨਾ, ਜਿਹੜੇ ਬੰਦੇ ਨੇ, ਉਹਨੇ ਆਣ ਕੇ ਸੂਈ ਨੂੰ ਕੋਈ 4 ਮਹੀਨੇ ਹੋ ਗਏ ਆ, ਪਾਈ ਨੇ ਤੇ ਮਹੀਨਾ ਹੋਇਆ, 2 ਮਹੀਨੇ ਹੋਏ ਆ।
ਹਾਂਜੀ। ਅੱਛਾ।
ਸੂਈ ਨੂੰ ਵੀ 4 ਮਹੀਨੇ ਹੋ ਗਏ ਆ।
ਠੀਕ ਆ।
ਵੇਲੋ ਕਿੱਡੀ ਗਾਂ ਸੀ, ਜੋਬਨ ਕਿੱਡਾ ਸੀ,
ਤੇ ਪਰ ਸਾਂਭੀ ਨਹੀਂ ਆ ਕਿਸੇ ਨੇ।
ਸਾਂਭੀ ਨਹੀਂ ਆ। ਆ ਵੇਖੋ ਸਾਰੀ ਚੱਜ ਨੂੰ ਚੈੱਕ ਕਰੋ। ਆ ਵੇਲੋ ਸਾਰੀ ਗਾਂ ਵੇਖੋ, ਸਾਹਮਣੇ ਖੋਲ ਡੰਡ ਲਾਤੀ ਵੇਲੋ।
ਠੀਕ।
ਹੁਣ ਵੀ ਗਾਂ ਕੋ ਇਹਦੇ ਕੋਲ ਦੁੱਧ 30 ਤੇ ਪਲੱਸ ਰਿਹਾ ਵਾ। ਇਹਦੇ ਵੇਖੋ ਸਹੀ ਵੇਖੋ, 30 ਤੇ ਪਲੱਸ ਰਿਹਾ ਦੁੱਧ ਕੋ।
ਅੱਛਾ।
ਆ ਵੇਲੋ ਸਾਰੀ ਚੱਜ ਨਾਲ ਚੱਲ ਅੱਜ ਬਣਾ ਦੋ, ਮੂੰਹ ਮਾਰੇ ਥਾਣੇ ਆ ਦੋ ਬੰਨੀ ਵੇਖੋ ਕੈਮਰਾ ਪਾ।
ਠੀਕ ਆ। ਠੀਕ ਹੈ।
ਹਾਂ, ਕਈ ਮੇਰੇ ਵੀ ਭਰਾ ਨਾ ਡੰਡ ਲਾ ਦਿੰਦੇ ਜੱਸੇ ਵਾਖਣੋਂ ਹੀ, ਤੇ ਆਈ ਵੀ ਇਹਦੇ ਕੋਲ ਦੁੱਧ ਵੀ 30 ਕਿਲੋ ਰਿਹਾ।
ਹਾਂਜੀ ਹਾਂਜੀ।
ਹੁਣ ਇਹਨੂੰ ਉਹਨੇ ਭਰਾਇਆ ਜੇ ਦੂਜੇ 12ਵੇਂ ਮਹੀਨੇ ਦੀ ਪਹਿਲੀ ਤਰੀਕ ਦਾ ਟੀਕਾ ਭਰਿਆ ਜੇ ਇਹਨੂੰ।
ਅੱਛਾ। ਅੱਛਾ।
ਤੇ ਲਾ ਲਓ ਅੱਜ 2 ਹੋ ਗਈ ਆ, ਮਤਲਬ ਮਹੀਨਾ ਹੋਇਆ ਅੱਜ।
ਹਾਂਜੀ, ਮਹੀਨੇ ਦੇ ਲਾਗੇ ਹੋ ਗਿਆ।
ਹਾਂ, ਪਹਿਲੋਂ 2 ਰਾਂ ਦਾ ਤਾਂ ਫਿਰ ਗਈ ਸੀ, ਐਰਕਾਂ ਨਾਲ ਚ ਟੀਕਾ ਲਵਾਇਆ।
ਅੱਛਾ।
ਹੁਣ ਵੇਖੋ ਮਹਾਰਾਜ ਦੀ ਕਿਰਪਾ ਨਾਲ ਖਲੋਂਦੀ ਨਹੀਂ ਖਲੋਂਦੀ ਹੁਣ। ਉਹ ਤਾਂ ਪਰ ਆਂਦਾ ਵਾ ਅੱਗੇ 20 18 ਦਿਨ 8 ਕਿਲੋ ਭਾਜੀ ਲੀਟਰ ਵਾਲਾ ਦੁੱਧ ਮੇਰੇ ਘਰੋਂ ਕੰਡੇ ਚਾੜ ਖੜੇ।
ਤੇ ਦੁੱਧ ਹੁਣ ਪੱਕਾ ਕਿੰਨਾ ਆ?
ਇਹਨੂੰ 2-4 ਦਿਨ ਵੰਡ ਛਟਾਲਾ ਪੈ ਗਿਆ, 2-4 ਦਿਨ ਦੁੱਧ ਨੇ ਫੇਰ ਚੱਲ ਜਾਣਾ 12-13 ਕਿਲੋ ਦੇ।
ਤੋਰੋ ਫਿਰ ਇੱਕ। ਹਾਂਜੀ। ਬਾਕੀ ਇਹ ਆ ਵੀ ਚਲੋ ਹੁਣੇ ਵੀਡੀਓ ਵੀ ਤੁਹਾਨੂੰ ਦਿਖਾਈ ਆ, ਉਦੋਂ ਜਿਹੜਾ ਗਾਂ ਦਾ ਰੂਪ ਹੋਰ ਸੀ ਤੇ ਹੁਣ ਹੋਰ ਹੋ ਗਿਆ।
ਹਾਂ, ਡਾਂਡੀ ਭਾਜੀ ਸਾਹਮਣੇ ਲੋਕ ਦੇ।
ਪਰ ਇਹ ਆ ਵੀ ਜੇ ਕੋਈ ਲੈ ਜਾਊਗਾ ਸਾਂਭਣ ਵਾਲਾ ਤੇ ਗਾਂ ਅਗਲੇ ਸੂਬੇ ਫੇਰ ਉਹੋ ਜਿਹੀ ਤਿਆਰ ਹੋ ਜਾਊਗੀ।
ਭਾਜੀ ਕਿਤੇ ਚਵਾਈ ਲੱਗੀ ਆ, ਕਿਤੇ ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ ਕਰਦੇ ਆ। ਵੇਲੋ ਭੁੱਖ ਦੀ ਮਰੀ ਆ, ਤੂੜੀ ਖਾਈ ਜਾਂਦੀ ਵੇਲੋ। ਆਹ ਵੇਲੋ, ਇੱਧਰ ਦੇਖੋ, ਇੱਧਰ ਦੇਖੋ, ਇਹ ਨਹੀਂ ਕੋਈ।
ਖਾਣ ਦੀ ਜ਼ਿਆਦਾ ਸ਼ੌਕੀਨ ਹੈ।
ਆਹ ਵੇਲੋ ਸੇਵਾ ਆਪਣੀ ਡੰਡ ਲਾਤੀ ਜੇ। ਆਹ ਵੇਲੋ ਤੂੜੀ ਖਾਈ ਜਾਂਦੀ ਏ। ਇਹ ਮਾੜੀ ਧਾਰਾ ਮਾਰ ਦਿੰਦੇ ਆ।
ਤੇ ਕਹਿੰਦੇ ਚਵਾ ਵੀ ਦਿਖਾ ਦਈਏ। ਕੋਈ ਰੱਸੀ ਰੁੱਸੀ ਨਹੀਂ ਪਾਉਣੀ?
ਨਾ ਨਾ, ਰੱਸੀ ਪਾ ਕੇ ਭਾਜੀ ਇਹ ਕਿਹੜੀ ਦੋਗਲੀ, ਦੇਸੀ ਦੋਗਲੀ ਜੀ ਆ।
ਅੱਛਾ,
ਇਹਦੇ ਗਾਂ ਦਾ ਚਵਾ ਲੱਗਾ, ਥਣ ਵੇਖ ਲੈ, ਛਾੜੀ ਤੱਕ ਵੇਖ ਕੇ, ਮੂੰਹ ਤੱਕ ਸਾਰੀ ਇਹ ਵੀਡੀਓ ਵੇਖ ਲੈ ਦੀ।
ਠੀਕ ਹੈ,
ਗੱਲ ਵੀਰ ਜੀ ਵੇਖ ਲਓ, ਮਾਰ ਦੀ ਧਾਰਾਂ ਚਵਾ ਦੇ ਵੀਰ ਜੀ ਲੱਗਾ ਕਿਤੇ ਗੱਲ ਹੀ ਗਾਂ ਦੀ ਆ।
ਦਿਖਾ ਦੋ, ਦਿਖਾ ਦੋ।
ਉਹਦਾ ਕਲਾ ਨਹੀਂ ਬਾਲਟੀ ਚ।
ਬਾਕੀ ਚਵਾ ਸਾਫ ਆ ਪੂਰਾ ਜਿਹੜਾ।
ਭਾਈ ਗਾਂ ਹੀ ਚੰਗੀ ਹੈ, ਹੁਣ ਵੀ ਗਾਂ ਕੋਈ ਸੇਵਾ ਥਾਂ ਚੱਲ ਗਈ ਨਾ, ਗਾਂ ਨੇ ਹੁਣ ਵੀ ਦੁੱਧ 13-14 ਕਿਲੋ ਕਰਾਉਣਾ ਜੇ ਕਿ ਚੰਗੇ ਥਾਂ ਚੱਲ ਗਈ ਜੇ।
ਹਾਂਜੀ, ਬਾਕੀ ਪੂਰੀ ਮੋਟੀ ਧਾਰ ਆ, ਇਹਦੇ ਚਵਾ ਹੀ ਆਪਾਂ ਤੁਹਾਨੂੰ ਦਿਖਾਉਂਦੇ ਬਸ।
ਜਿੱਦਾਂ ਭਾਈ ਸਟਾਲੇ ਨਾ ਹੁਣ ਇਹਨੂੰ ਤੇਲ ਤੂਲ ਲਾਵੇ ਨਾ ਸਟਾਲਾ ਪਵੇ, ਦੁੱਧ ਚੱਲੂ 13-14 ਕਿਲੋ ਦੇ।
ਹਾਂਜੀ ਹਾਂਜੀ
ਇੱਦਾਂ ਦੀਆਂ ਚੀਜ਼ਾਂ ਭਾਈ ਬੰਦਾ ਸਾਂਭ ਨਾ ਕਿਤੇ, ਚਲੋ ਗਾਂ ਕਿਤੇ ਰਗਣੀਆਂ ਤਿਆਰ ਹੋ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ। ਬਾਕੀ ਖੜੇ ਕੋਈ ਸਾਂਭਣ ਵਾਲਾ, ਬਾਕੀ ਜਿੱਦਣ ਇਹ ਸੱਜਰ ਤਿਆਰ ਹੋਊਗੀ ਤੇ ਚੰਗੀ ਤਿਆਰ ਹੋਊਗੀ।
ਤੇ ਆਹ ਤੇ ਭਾਈ ਵੀਡੀਓ ਵੇਖੀ ਨਾਲੇ ਦੇ
ਹਾਂਜੀ, ਬਾਕੀ ਜੇ ਕੋਈ ਵੀਡੀਓ ਮੰਗੂਗਾ ਸੈਂਡ ਵੀ ਕਰ ਦੋਗੇ ਉਹਨੂੰ?
ਸੈਂਡ ਭਾਈ ਕਰਦਾ ਸੀ, ਕਿਹੜੇ ਪੈਸੇ ਲੱਗਣੇ ਸੈਂਡ ਕਰਦੇ?
ਠੀਕ ਹੈ,
ਤੁਸੀਂ ਗੱਲਾਂ ਬੱਚਿਆਂ ਵਾਲੀਆਂ ਕਰਦੇ ਜੇ, ਸੈਂਡ ਕਰਦੇ ਕਿਹੜੇ ਆਪਾਂ ਪੈਸੇ ਲੈਣੇ ਆ।
ਠੀਕ ਹੈ ਵੀਰ ਜੀ।
ਹਾਂ ਆ ਵੇਖ ਲਓ
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ, ਜੇ ਤੇ ਹੁਣ ਮੰਨ ਲਓ ਜਿੱਦਾਂ ਗਾਂ ਜਿੱਦਾਂ ਜੋਬਨ ਗਾਂ ਦੇ ਸੀ, ਜੇ ਕਿਤੇ ਵੀਰ ਕੋ ਸਾਂਭ ਲਏ ਫਿਰ ਉਸੇ ਤੋਲ ਤੇ ਗਾਂ ਨੇ ਆ ਜਾਣਾ ਵਾ, ਹਨਾ।
ਹਾਂਜੀ ਹਾਂਜੀ,
ਗਾਂ ਦੇ ਦੀ ਆਪਾਂ 24,000 ਦੀ, ਪਰ ਜੇ ਸੇਵਾ ਚੰਗੀ ਕਰਤੀ ਦੁੱਧ ਨੇ 11 12 12 13 ਕਿਲੋ 14 ਨੇ ਭਰੀ ਜਾਣਾ ਆਰਾਮ ਨਾਲ।
24,000 ਦੀ। ਜੱਸ ਨੋ ਕਰੋ ਕਿੰਨੇ ਦੀ?
ਆਹ ਵੇਖ ਲਓ ਜੀ, ਵੇਖੋ ਸਹੀ ਨਹੀਂ ਆ ਵੇਖੋ, ਉਹ ਵੀ ਲਾਗੇ ਗਾਂ ਹੀ ਖਲੋਤੀ ਆ।
ਨਿਰੀ ਤੂੜੀ ਜਿਹੜੀ ਖਾਈ ਜਾਂਦੀ ਆ।
ਹਾਂ, ਜੈਸ ਨੋ ਭਾਈ 23,000 ਦੇ ਦਾਂਗੇ।
ਕਿੰਨੇ ਦੀ ਫਿਰ ਦੇਣੀ?
ਹਾਂ ਨਹੀਂ, ਹਾਂ 23,000 ਦੇ ਦਾਂਗੇ।
23,000 ਦੀ। ਚਲੋ ਠੀਕ ਆ ਫਿਰ। ਤੇ ਆ ਦੁੱਧ ਹੁਣ ਜਿਹੜਾ ਚਲੋ ਚਵਾ ਹੀ ਤੁਹਾਨੂੰ ਦਿਖਾਇਆ ਵਾ, ਇਹ ਕੋਈ ਆਪਾਂ।
ਪਰ ਵੀਰ ਜੀ ਚਵਾ ਚੰਗਾ ਹੋਵੇ ਨਾ ਡੰਗਰ ਦਾ, ਦੁੱਧ ਬੰਦਾ ਸੇਵਾ ਨਾਲ ਜਿੰਨਾ ਮਰਜ਼ੀ ਕਰ ਲੇ, ਸੀਲ ਹੋਵੇ ਜੇ।
ਹਾਂਜੀ ਹਾਂਜੀ, ਠੀਕ ਆ। ਤੇ ਹੁਣ ਆ ਜਿਹੜੀ ਗਾਂ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ,
ਦੁੱਧ ਦੀ ਨਹੀਂ ਗੱਲ, ਦੁੱਧ ਆਪਾਂ ਵੀਰ ਜੀ ਜਿੰਨਾ ਮਰਜ਼ੀ ਸੇਵਾ ਕਰ ਲਈਏ, ਜੇ ਆਪਾਂ ਚਵਾ ਹੀ ਨਾ ਕਰਦੇ ਚੰਗਾ ਤੇ ਉਹਨੂੰ ਕਰਾਂਗੇ।
ਤੇ ਇਹਦੇ ਬਾਰੇ ਵੀ ਦੱਸ ਦਿਓ ਫਿਰ।
ਹੈਲੋ, ਇਹ ਕੋ ਵੀਰ ਜੀ ਦੁੱਧ ਹੈਗਾ ਜੀ 8 ਕਿਲੋ ਹਿਰ ਕੋ ਵੀ।
ਅੱਛਾ,
ਹੁਣ ਦੁੱਧ ਉਹ 6:30 ਵਜੇ 7 ਵਜੇ।
ਠੀਕ ਹੈ।
ਇਹਨੂੰ ਮੈਂ ਕੱਲ੍ਹ ਦਾ ਟੀਕਾ ਭਰਾਤਾ ਵੀ ਇਹਨੂੰ ਨਾਲੇ ਜੇ ਮਾਰੇ ਬੋਲੀ ਸੀ, ਟੀਕਾ ਮੈਂ ਭਰਾਤਾ ਹੀ ਕੱਲ੍ਹ ਦਾ।
ਆਹ ਦੇਖ ਸਕਦੇ ਹੀਟ ਚ ਆਈ ਹੈ ਜੀ। ਠੀਕ ਹੈ।
ਹਾਂ, ਹੁਣ ਤੁਸੀਂ 6 ਕਿਲੋ ਕਰਕੇ ਆਪਾਂ ਵੱਧ ਤੋਂ ਵੱਧ 6 ਹੀ ਲਾਈਏ।
ਹੁਣ ਪੱਕਾ ਦੁੱਧ ਕਿੰਨਾ ਹੈ? ਤੋਰੋ ਫਿਰ ਇੱਕ ਵਾਰੀ ਨਾ।
ਟੀਕਾ ਨੂੰ ਕੱਲ੍ਹ ਹੀ ਭਰਾਤਾ, ਅੱਜ ਫਿਰ ਭਰਾ ਦਾਂਗੇ। ਠੰਡੀ ਬੜੀ, ਸੀਲ ਬੜੀ ਜੇ
ਬਾਕੀ ਚਲੋ ਇਹ ਆ ਵੀ ਘਰ ਵਰਤਣ ਲਈ ਦੁੱਧ ਚੰਗਾ ਰਹੂਗਾ ਇਹਦਾ।
ਭਾਜੀ, ਘਰ ਕੀ ਵਰਤਣਾ ਗਾਵਾਂ ਹੋ ਤਨ ਪਤਾ ਸਟਾਲੇ ਦੁੱਧ ਨਹੀਂ ਦੇਣਾ ਇਹਨਾਂ ਨੇ।
ਹਾਂਜੀ ਹਾਂਜੀ,
ਵੇਖੋ ਥਾਂ ਤੁਹਾਨੂੰ ਚਾਨੇ ਲਿਆਓ। ਇਹ ਵੀ ਠੰਡੀ ਸੀਲ ਏਦਾਂ ਬਹਿ ਜਾਓ ਜਿੱਦਾਂ ਮਰਜ਼ੀ ਬਸ।
ਠੀਕ ਹੈ।
ਆਹ ਵੇਖੋ, ਇਹ ਨੀ ਲੱਤਾਂ ਮਾਰੀਆਂ, ਠੰਡੀ ਚੀਜ਼ ਜਗ੍ਹਾ ਡਰਦੀ ਬੜਾ ਜੇ।
ਉਸ ਤਰ੍ਹਾਂ ਥੋੜਾ ਡਰਦੀ ਆ।
ਆਹ ਵਾਲੇ ਬੰਨੇ ਕਰ ਲਓ ਕੈਮਰਾ, ਇੱਧਰ ਮਾਰ ਲਓ।
ਚਲੋ ਬੰਦ ਉੱਥੇ ਕੋਈ ਨਹੀਂ, ਬੰਨ ਕੇ ਦਿਖਾ ਦਿੰਦੇ।
ਹਾਂ, ਇੱਧਰ ਵੇਖ ਲਓ,
ਆਹ ਦੇਖ ਸਕਦੇ ਥਾਣੇ ਦੇ।
ਉੱਧਰ ਵੇਖੋ ਸਿੰਘਾਂ ਹਾਲ ਤੂੜੀ ਖਾਈ ਜਾਂਦੀ ਜੇ।
ਤੇ ਇਹਦਾ ਮੁੱਲ ਫਿਰ?
ਇਹ ਵੀ ਜੀ ਦੇ ਦਾਂਗੇ 16,000 ਦੀ।
16,000 ਦੀ।
ਹਾਂ,
ਤੇ ਕੋਈ ਛੋਟ ਛਾੜ?
ਛੋੜ ਹਾਂ ਨਾ ਦੇ ਦਾਂਗੇ 15 ਦੀ।
ਅੱਛਾ, 15 ਦੀ।
ਬਾਕੀ ਤੁਸੀਂ ਜੇ ਮਾਨਸਾ 200 ਕਰਾਉਣਾ, ਪਰ ਦੁੱਧ ਵੀ ਚਿੱਟਾ ਮੱਝਾਂ ਗਾਈ ਦਾ ਭਾਜੀ, ਹਾਂ ਨਾ 14,500 ਦੀ ਦੇਵਾਂਗੇ।
ਚਲੋ ਮੌਕੇ ਤੇ ਕਰ ਦਿਓਗੇ ਆਪੇ ਕੋਈ ਵੀਰ ਫੋਨ ਲੱਗ। ਠੀਕ ਆ।
ਹਾਂ
ਤੇ ਠੀਕ ਆ ਫਿਰ। ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚੋ ਗਿਆ ਨਾ ਤਸੱਲੀ ਕਰਕੇ।
ਹਾਂਜੀ, ਚੋ ਕੇ ਚਵਾ ਖੜੇ। ਇਹਨੂੰ 2 ਮਹੀਨਾ ਬਣੀ ਨੂੰ ਹੋ ਗਿਆ ਜੀ।
ਠੀਕ ਹੈ ਜੀ।